ਸਪੋਰਟਸ ਐਸੋਸੀਏਸ਼ਨ ਸਮਾਣਾ ਵੱਲੋਂ ਸਮਾਣਾ ਦੇ ਪਬਲਿਕ ਕਾਲਜ ਵਿਖੇ ਬੱਚਿਆਂ ਲਈ ਇੱਕ ਹਫ਼ਤੇ ਲਈ ਫਿਜ਼ੀਕਲ ਫਿਟਨੈਸ ਕੈਂਪ ਦੀ ਸ਼ੁਰੂਆਤ ਕੀਤੀ ਗਈ। ਇਹ ਕੈਂਪ ਸਵਰਗੀ ਕੋਚ ਸਰਦਾਰ ਉਂਕਾਰ ਸਿੰਘ ਮਾਨ ਦੀ ਯਾਦ ਵਿੱਚ ਹਰ ਸਾਲ ਲਗਾਇਆ ਜਾਂਦਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੀਆਂ ਸ਼ਖਸੀਅਤਾਂ ਇਸ ਕੈਂਪ ਦੇ ਵਿੱਚ ਪਹੁੰਚਦੀਆਂ ਨੇ। ਪ੍ਰਧਾਨ ਬਲਜੀਤ ਸਿੰਘ ਮਿੰਟੂ ਨੇ ਕਿਹਾ, ਆਪਣੇ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਜ਼ਰੂਰ ਭੇਜਿਆ ਜਾਵੇ ਤਾਂ ਕਿ ਬੱਚੇ ਜਿਹੜਾ ਦੇਸ਼ ਦਾ ਨਾਮ ਰੋਸ਼ਨ ਕਰ ਸਕਣ, ਖਾਸ ਕਰਕੇ ਸਮਾਣਾ ਦਾ ਵੀ ਨਾਮ ਉੱਚਾ ਕਰ ਸਕਣ। ਟ੍ਰੇਨਿੰਗ ਦੇਣ ਵਾਲੇ ਕੋਚਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਬੱਚਿਆਂ ਨੂੰ ਅਗਰ ਤੁਸੀਂ ਅਜਿਹੇ ਕੈਂਪਾਂ ਦੇ ਵਿੱਚ ਭੇਜਦੇ ਹੋ ਤਾਂ ਤੁਹਾਡੇ ਬੱਚੇ ਕਿਸੇ ਵੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਗੇ, ਉਲਟਾ ਹੀ ਦੇਸ਼ ਦਾ ਨਾਮ ਜਿਹੜਾ ਰੋਸ਼ਨ ਕਰਨਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜਿਹੜਾ Public Samana ਦੇ ਵਿੱਚ ਜਿਹੜਾ ਅ, ਜਿਹੜਾ ਫਿਟਨੈਸ ਕੈਂਪ ਚੱਲ ਰਿਹਾ ਤੇ ਵੀਹਵਾਂ ਜਿਹੜਾ ਕੈਂਪ ਹੈ ਤੇ ਉਹਦੀ ਸ਼ੁਰੂਆਤ ਅੱਜ ਦੂਜਾ ਦਿਨ ਹੋ ਚੁੱਕੇ ਨੇ, ਕੀ ਕਹੋਗੇ?
ਇਹ ਜਿਹੜਾ ਸਾਡਾ ਫਿਟਨੈਸ ਕੈਂਪ ਆਏ ਸਾਲ ਲੱਗਦਾ ਜੀ, ਛਿਆਨਵੇਂ ਤੋਂ ਸਾਡੀ ਇਹ ਸੰਸਥਾ ਸਪੋਰਟਸ ਐਸੋਸੀਏਸ਼ਨ ਸਮਾਣਾ ਚੱਲ ਰਹੀ ਹੈ, ਜਿਹੜਾ ਵੀਹਵਾਂ ਸਾਡਾ ਇਹ ਕੈਂਪ ਲੱਗ ਰਿਹਾ ਜੀ। ਤੇ ਬੱਚੇ, ਅਸੀਂ ਮਾਪਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਆਪਣੇ ਬੱਚੇ ਜਿਹੜੇ ਹੈਗੇ ਆ ਉਹ ਗਰਾਊਂਡ 'ਚ ਭੇਜੋ। ਤੇ ਜਿਹੜੇ ਅੱਜ ਕੱਲ੍ਹ ਇਹਦਾ ਕਾਰਨ ਇੱਕ ਹੋਰ ਹੈ ਜੀ, ਬੱਚੇ ਜਿੰਨਾ ਵੀ ਖੇਡਾਂ ਨਾਲ ਜੁੜਨਗੇ ਉਨਾ ਹੀ ਚੰਗਾ, ਕਿਉਂਕਿ ਏਸੀਆਂ ਦੇ ਵਿੱਚ ਬੱਚੇ ਬੈਠ ਕੇ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ। ਤੇ ਬੱਚਿਆਂ ਨੂੰ ਇੱਕ ਗੱਲ ਹੋਰ ਹੈ ਜੀ, ਸਪੋਰਟਸ ਨਾਲ ਜੁੜਨ ਦਾ ਜਿਹੜਾ ਇਹ ਸਭ ਤੋਂ ਵਧੀਆ ਉ- ਉਪਰਾਲਾ ਹੈ। ਬਚਪਨ 'ਚ ਹੀ ਜਦੋਂ ਬੱਚੇ ਸਪੋਰਟਸ ਨਾਲ ਜੁੜਨਗੇ ਤੇ ਉਹ ਆਪਣਾ ਅੱਗੇ ਤੋਂ ਸਾਰੀ ਲਾਈਫ ਦੇ ਵਿੱਚ ਮਤਲਬ ਫਿਟਨੈਸ, ਖਾਣ ਪੀਣ ਦਾ ਧਿਆਨ, ਸਾਰਾ ਕੁਝ ਉਹਨਾਂ ਦਾ ਪਾਲਣ ਪੋਸ਼ਣ ਬਹੁਤ ਵਧੀਆ ਹੁੰਦਾ ਜੀ।
ਹਾਂਜੀ ਕੋਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪਬਲਿਕ ਕਾਲਜ ਸਮਾਣਾ ਦੇ ਵਿੱਚ ਜਿਹੜਾ ਫਿਜ਼ੀਕਲ ਫਿਟਨੈਸ ਕੈਂਪ ਲੱਗਿਆ ਤੇ ਬਤੌਰ ਜਿਹੜੇ ਬੱਚਿਆਂ ਨੂੰ ਤੁਸੀਂ ਕੋਚਿੰਗ ਦੇ ਰਹੇ ਹੋ?
ਹਾਂਜੀ, ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਇੱਥੇ ਪਬਲਿਕ ਕਾਲਜ ਸਮਾਣਾ ਵਿਖੇ ਮੇਰੀ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਹੈ। ਅਤੇ ਜਿਹੜਾ ਇਹ ਸਪੋਰਟਸ ਐਸੋਸੀਏਸ਼ਨ ਸਮਾਣਾ ਵੱਲੋਂ ਹਰ ਸਾਲ ਫਿਜੀਕਲ ਫਿਟਨੈਸ ਕੈਂਪ ਲਾਇਆ ਜਾਂਦਾ ਬੱਚਿਆਂ ਦਾ, ਉਹਦੇ ਵਿੱਚ ਮੈਂ ਵੱਧ ਸੱਦਾ ਦਿੰਦਾ ਇਲਾਕਾ ਨਿਵਾਸੀਆਂ ਨੂੰ ਕਿ ਉਹ ਵੱਧ ਤੋਂ ਵੱਧ ਇਸ ਦੇ ਵਿੱਚ ਸ਼ਿਰਕਤ ਕਰਨ, ਬੱਚਿਆਂ ਨੂੰ ਭੇਜਣ। ਅਤੇ ਸਰਦਾਰ ਓਂਕਾਰ ਸਿੰਘ ਮਾਨ ਹੋਰਾਂ ਦੀ ਯਾਦ ਦੇ ਵਿੱਚ, ਜੋ ਇੱਥੇ ਐਥਲੈਟਿਕ ਕੋਚ ਸੀਗੇ, ਲੰਮਾ ਸਮਾਂ ਉਹਨਾਂ ਨੇ ਸੇਵਾ ਨਿਭਾਈ ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲੱਗਦਾ ਅਤੇ ਇਸ ਦੇ ਵਿੱਚ ਬੱਚੇ ਆ ਰਹੇ ਨੇ ਅਤੇ ਹਰ ਉਮਰ ਵਰਗ ਦੇ ਬੱਚੇ ਆ ਰਹੇ ਨੇ। ਉਹਨਾਂ ਨੂੰ ਅਸੀਂ ਵੱਖ-ਵੱਖ ਗਤੀਵਿਧੀਆਂ ਕਰਵਾ ਰਹੇ ਹਾਂ ਅਤੇ ਮੇਰੀ ਡਿਊਟੀ ਐਥਲੈਟਿਕ ਜਿਹੜੀ ਐਸੋਸੀਏਸ਼ਨ ਹੈ, ਜਿਹੜੀ ਐਥਲੈਟਿਕਸ 'ਤੇ ਲਾਈ ਹੈ, ਸਪੋਰਟਸ ਐਸੋਸੀਏਸ਼ਨ ਸਮਾਣਾ ਨੇ ਮੇਰੀ ਡਿਊਟੀ ਐਥਲੈਟਿਕਸ 'ਤੇ ਲਾਈ ਹੈ ਅਤੇ ਉਹ ਮੈਂ ਤਿਆਰੀ ਕਰਵਾ ਰਿਹਾ। ਅਤੇ ਵੱਧ ਤੋਂ ਵੱਧ ਮੈਂ ਅਪੀਲ ਕਰਦਾ ਇਲਾਕਾ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਭੇਜਣ ਤਾਂ ਜੋ ਉਹ ਤੰਦਰੁਸਤ ਰਹਿ ਸਕਣ ਅਤੇ ਖੇਡਾਂ ਨਾਲ ਜੁੜਨ।
ਲਗਾਤਾਰ ਗਰਮੀ ਵੀ ਵੱਧ ਰਹੀ ਹੈ ਤੇ ਉਸ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਗਰਮੀ ਦੇਖੋ, ਜਿਸ ਵੇਲੇ ਬੱਚਾ ਘਰੇ ਬੈਠਾ ਹੁੰਦਾ ਉਸਨੂੰ ਗਰਮੀ ਮਹਿਸੂਸ ਹੁੰਦੀ ਹੈ, ਪਰ ਜਦੋਂ ਬੱਚਾ ਇੱਥੇ ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਦਾ, ਦੂਸਰੇ ਬੱਚਿਆਂ ਨਾਲ ਮਿਲਦਾ ਅਤੇ ਬਹੁਤ ਸਾਰੇ ਗੁਣ ਆਉਂਦੇ ਨੇ ਉਸ ਦੇ ਅੰਦਰ ਅਤੇ ਗਰਮੀ ਉਨੀ ਮਹਿਸੂਸ ਨਹੀਂ ਹੁੰਦੀ। ਸ਼ਾਮ ਨੂੰ ਟੈਂਪਰੇਚਰ ਕਾਫੀ ਘੱਟ ਜਾਂਦਾ ਹੈ ਅਤੇ ਸਵੇਰੇ ਵੀ ਸਾਢੇ ਪੰਜ ਤੋਂ ਸੱਤ ਵਜੇ ਦਾ ਟਾਈਮ ਆ, ਉਸ ਵੇਲੇ ਵੀ ਟੈਂਪਰੇਚਰ ਇੰਨਾ ਜ਼ਿਆਦਾ ਨਹੀਂ ਹੁੰਦਾ। ਇਸ ਕਰਕੇ ਸਵੇਰੇ ਸ਼ਾਮ ਬਹੁਤੀ ਗਰਮੀ ਨਹੀਂ ਹੈ। ਇਸ ਕਰਕੇ ਮੈਂ ਅਪੀਲ ਕਰਦਾ ਕਿ ਮਾਪਿਆਂ ਨੂੰ ਵੀ ਕਿ ਗਰਮੀ ਤੋਂ ਨਾ ਡਰਨ। ਇੱਥੇ ਅਸੀਂ ਬੱਚਿਆਂ ਦੀ ਸਮਰੱਥਾ ਦੇ ਅਨੁਸਾਰ ਹੀ ਉਹਨਾਂ ਨੂੰ ਵਰਕਆਊਟ ਦਿੰਦੇ ਹਾਂ ਅਤੇ ਗਰਮੀਆਂ ਦੇ ਵਿੱਚ ਹਰ ਸਾਲ ਲੱਗਦਾ ਅਤੇ ਹਰ ਸਾਲ ਬੱਚੇ ਫਿੱਟ ਹੁੰਦੇ ਨੇ। ਗਰਮੀ ਤੋਂ ਡਰਨ ਦੀ ਲੋੜ ਨਹੀਂ ਹੈ।
ਹਾਂਜੀ ਜਵੰਦਾ ਜੀ, ਕੀ ਕਹੋਗੇ ਜਿਹੜਾ ਪਬਲਿਕ ਕਾਲਜ ਸਮਾਣਾ ਦੇ ਵਿੱਚ ਫਿਜ਼ੀਕਲ ਫਿਟਨੈਸ ਕੈਂਪ ਦੀ ਸ਼ੁਰੂਆਤ ਹੋਈ ਹੈ?
ਹਾਂਜੀ, ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹਾਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਅੱਠ ਸਾਲ ਤੋਂ ਲੈ ਕੇ ਚੌਦਾਂ ਸਾਲ ਜਿੰਨੇ ਬੱਚੇ ਹੈਗੇ ਨੇ, ਵੱਧ ਤੋਂ ਵੱਧ ਕਾਲਜ ਵਿੱਚ ਭੇਜਣ, ਤਾਂ ਕਿ ਬੱਚੇ ਬੁਰੀਆਂ ਆਦਤਾਂ ਤੋਂ ਬਚੇ ਰਹਿਣ, ਚੰਗੇ ਪਾਸੇ ਲੱਗਣ, ਚੰਗੀਆਂ ਖੇਡਾਂ ਵਾਸ ਦੇ ਵਾਲੇ ਪਾਸੇ ਧਿਆਨ ਹੋਵੇ। ਅਤੇ ਇੰਨੀ ਕੁ ਬੇਨਤੀ ਮੈਂ ਕਰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਕਾਲਜ ਭੇਜੋ।
ਹਾਂਜੀ ਕੋਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪਬਲਿਕ ਕਾਲਜ ਸਮਾਣਾ ਦੇ ਵਿੱਚ ਫਿਜ਼ੀਕਲ ਫਿਟਨੈਸ ਕੈਂਪ ਜਿਹੜਾ ਵੀਹਵਾਂ ਕੈਂਪ ਦੀ ਸ਼ੁਰੂਆਤ ਹੋਈ ਹੈ?
ਹਾਂਜੀ, ਇਹ ਕੈਂਪ ਜਿਹੜਾ ਹੈਗਾ ਅਸੀਂ ਹਰ ਸਾਲ ਜਿਹੜਾ ਹੈਗਾ ਪਬਲਿਕ ਕਾਲਜ ਸਮਾਣਾ ਦੀ ਸਰਜ਼ਮੀਨ ਦੇ ਉੱਤੇ ਲਾਉਂਦੇ ਹਾਂ ਅਤੇ ਇਹ ਪਿਰਤ ਜਿਹੜੀ ਹੈਗੀ ਆ, ਇਹ ਸ਼ੁਰੂਆਤ ਸਾਡੇ ਬਹੁਤ ਸਤਿਕਾਰਯੋਗ ਕੋਚ ਸਾਹਿਬ ਓਂਕਾਰ ਸਿੰਘ ਮਾਨ ਹੋਣਾ ਦੀ ਜਿਹੜੀ ਹੈਗੀ ਆ ਸ਼ੁਰੂ ਕੀਤੀ ਹੋਈ ਹੈਗੀ ਆ, ਅਤੇ ਜਿਨ੍ਹਾਂ ਦੀ ਬਦੌਲਤ ਬੇਸ਼ੱਕ ਆ ਸਾਡੇ ਦਰਮਿਆਨ ਨਹੀਂ ਹੈਗੇ, ਪਰ ਉਹਨਾਂ ਦੀ ਰੂਹ ਸਾਡੇ ਦੇ ਵਿੱਚ ਵਿਚਰਦੀ ਹੈਗੀ ਆ, ਅਤੇ ਉਹਨਾਂ ਦੀ ਪਿਰਤ ਜਿਹੜੀ ਪਾਈ ਸੀਗੀ ਕਿ ਕੈਂਪ ਆਪਾਂ ਨੇ ਲਾਉਣੇ ਨੇ ਅਤੇ ਲਾਉਂਦੇ ਰਹਿਣਾ ਜੀ। ਅਤੇ ਕਈ ਵਾਰ ਸੰਸਥਾ ਹੌਚ ਪੌਚ ਵੀ ਹੋ ਜਾਂਦੀ ਹੈ ਕਈ ਗੱਲਾਂ ਕਰਕੇ, ਪਰ ਐਤਕੀ ਬਹੁਤ ਵੱਡਾ ਉਪਰਾਲਾ ਕੀਤਾ ਸਾਡੇ ਪ੍ਰਧਾਨ ਬਲਜੀਤ ਸਿੰਘ ਮਿੰਟੂ ਹੋਣਾ ਨੇ, ਜਸਪਾਲ ਸਿੰਗਲਾ ਜੀ ਨੇ, ਐਨ ਕੇ ਅਤੇ ਡੀ ਕੇ ਸੂਦ ਹੋਣਾ ਨੇ ਅਤੇ ਮਹਿੰਦਰ ਸਿੰਘ ਧੀਮਾਨ ਜੀ ਹੋਣਾ ਨੇ, ਖਾਸ ਕਰਕੇ ਬੋਵੀ ਪਰਿਵਾਰ ਹੋਣਾ ਨੇ, ਅਤੇ ਜਿਹਦੀ ਬਦੌਲਤ ਅੱਜ ਆ ਤੁਸੀਂ ਦੇਖ ਹੀ ਰਹੇ ਹੋ ਢਾਈ ਤਿੰਨ ਸੌ ਬੱਚਾ ਜਿਹੜਾ ਹੈਗਾ ਅੱਜ ਫੇਰ ਜਿਹੜਾ ਹੈਗਾ ਛੋਟੇ ਜਿਹੇ ਇੱਕ ਮੌਕੇ ਦੇ ਉੱਤੇ ਛੋਟੇ ਸਮੇਂ ਦੇ ਵਿੱਚ ਜਿਹੜਾ ਸਾਡੇ ਕੋਲੇ ਬੱਚੇ ਆ ਰਹੇ ਨੇ। ਅਤੇ ਸਾਡਾ ਮੇਨ ਮਕਸਦ ਇਹ ਹੈ ਕਿ ਸਾਡੇ ਸਮਾਣੇ ਅਤੇ ਨਾਲ ਲੱਗਦੇ ਇਲਾਕਿਆਂ ਨੂੰ ਜਿਹੜਾ ਹੈਗਾ ਇੱਕ ਸਟਰੋਂਗ ਜਿਹੜਾ ਹੈਗਾ ਨੌਜਵਾਨ, ਸਟਰੋਂਗ ਜਿਹੜੀ ਪੀੜ੍ਹੀ ਜਿਹੜੀ ਉਹ ਦਿੱਤੀ ਜਾਵੇ। ਖਾਸ ਕਰਕੇ ਅੱਜ ਆਪਾਂ ਦੇਖ ਰਹੇ ਹਾਂ ਜਿਸ ਤਰ੍ਹਾਂ ਬੱਚੇ ਗਲਤਾਨ ਹੋ ਰਹੇ ਨੇ ਮੋਬਾਇਲ ਦੇ ਵਿੱਚ ਅਤੇ ਟੀ ਵੀ ਦੇ ਨਾਲ ਕਾਫੀ ਜ਼ਿਆਦਾ ਅਟੈਚਮੈਂਟ ਹੋ ਰਹੀ ਆ, ਅਤੇ ਬਾਕੀ ਨਸ਼ਿਆਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ। ਇਹ ਉਹ ਉਮਰ ਹੈਗੀ ਆ ਜਦੋਂ ਬੱਚੇ ਦੀ ਸ਼ੁਰੂਆਤ ਹੁੰਦੀ ਆ ਚੰਗੇ ਮਾੜੇ ਪਰਖਣ ਦੀ, ਦੇਖਣ ਦੀ, ਸੋਚਣ ਦੀ, ਅਤੇ ਉਹਦੇ ਵਿੱਚ ਜੇ ਬੱਚਿਆਂ ਨੂੰ ਇਹ ਸਹੀ ਚੇਟਕ ਲਾਈ ਜਾਵੇ, ਗੇਮਾਂ ਵਿੱਚ ਲਾਇਆ ਜਾਵੇ, ਫਿਟਨੈਸ ਵਿੱਚ ਲਾਇਆ ਜਾਵੇ, ਤਾਂ ਸ਼ਾਇਦ ਅਸੀਂ ਕਾਫੀ ਹੱਦ ਤੱਕ ਸਮਾਜ ਵਿੱਚ ਵਧੀਆ ਜਿਹੜਾ ਹੈਗਾ ਉਪਰਾਲਾ ਕਰਕੇ ਸਮਾਜ ਨੂੰ ਵਧੀਆ ਜਿਹੜਾ ਸੁਚਾਰੂ ਅਤੇ ਉਸਾਰੂ ਜਿਹੜਾ ਹੈਗਾ ਸੋਚ ਦੇ ਬੱਚੇ ਆਪਾਂ ਪ੍ਰਦਾਨ ਕਰ ਸਕਦੇ ਹਾਂ। ਅੱਜ ਲੋੜ ਹੈਗੀ ਆ ਸਾਨੂੰ ਜਿਹੜਾ ਹੈਗਾ ਨਾ ਬੱਚਿਆਂ ਨੂੰ ਜਿਹੜਾ ਹੈਗਾ ਉਤਸ਼ਾਹਿਤ ਕਰਨ ਦੀ, ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਗਾਈਡ ਕਰਨ ਦੀ, ਤਾਂ ਜੋ ਬੱਚੇ ਗਰਾਊਂਡਾਂ ਵਿੱਚ ਆਉਣ ਅਤੇ ਆਪਣੀ ਫਿਟਨੈਸ ਰੱਖਣ, ਆਪਣੇ ਦੇਸ਼ ਦੇ ਅਤੇ ਆਪਣੇ ਮੁਲਕ ਦਾ ਨਾਂ ਰੋਸ਼ਨ ਕਰਨ। ਦੂਜੀ ਮੈਂ ਇੱਕ ਗੱਲ ਹੋਰ ਸੋਚ ਰਿਹਾ, ਕਿਉਂਕਿ ਡਾਕਟਰ ਸਾਹਿਬਾਨ ਵੀ ਦੇਖੋ ਜੀ, ਜਦੋਂ ਅਬਵ ਅਬਵ ਟਵੰਟੀ ਹੋ ਜਾਂਦਾ ਜਾਂ ਅਬਵ ਫੋਰਟੀ ਲਾ ਲਓ ਤੁਸੀਂ, ਹੋ ਜਾਂਦਾ ਬੰਦਾ ਕੋਈ ਵੀ ਹੈਗਾ, ਚਾਹੇ ਲੇਡੀਜ਼ ਜਾਂ ਜੈਂਟਸ ਆ, ਤਾਂ ਉਹ ਦਵਾਈ ਆ ਜੋ ਕੋਲ ਸ਼ੁਰੂ ਹੋ ਜਾਂਦੀਆਂ ਨੇ, ਤਾਂ ਉਹ ਇਹ ਕਹਿੰਦੇ ਨੇ ਵੀ ਸਾਡੀ ਦਵਾਈਆਂ ਤਾਂ ਇੱਕ ਨਾ ਬਸ ਤਰੀਕਾ ਜਿਹੜਾ ਹੈਗਾ ਦਵਾਈ ਦੇ ਨਾਲ ਥੋੜ੍ਹਾ ਠੀਕ ਹੋਣ ਦਾ। ਅਦਰਵਾਈਜ਼ ਦਵਾਈ ਜਿਹੜੀ ਹੈਗੀ ਦਬਾਉਂਦੀ ਆ, ਖਤਮ ਨਹੀਂ ਕਰਦੀ ਰੋਗ ਨੂੰ। ਅਤੇ ਸਭ ਤੋਂ ਬੈਟਰ ਚੀਜ਼ ਕੀ ਆ? ਸੈਰ ਜਿਹੜੀ ਹੈਗੀ ਆ, ਵਾਕਿੰਗ ਹੈਗੀ ਆ, ਸੈਰ ਹੈਗਾ, ਜਾਂ ਗਰਾਊਂਡ ਵਿੱਚ ਆਉਣਾ ਜਾਂ ਆਪਣੇ ਫਿਟਨੈਸ ਰੱਖਣਾ। ਦਵਾਈ ਤਾਂ ਤਾਂ ਹੀ ਅਸਰ ਕਰੂਗੀ ਜੇ ਆਪਣੇ ਸਰੀਰ ਨੂੰ ਫਿੱਟ ਰੱਖਾਂਗੇ, ਹੈ ਨਾ। ਅਤੇ ਮੈਂ ਤਾਂ ਇਹ ਬੇਨਤੀ ਕਰੂੰਗਾ, ਚਾਹੇ ਕੋਈ ਵੀ ਹੈਗਾ ਸਮਾਣੇ ਦਾ ਵਸਿੰਦਾ, ਨੇੜੇ ਦੇ ਤੇੜੇ ਦੇ ਇਲਾਕੇ ਦੇ ਹੈਗੇ ਨੇ, ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਤਾਂ ਮੈਂ ਬੇਨਤੀ ਕਰੂੰਗਾ ਵੀ ਆਪਣੇ ਆਪ ਵੀ ਆਵੋ ਗਰਾਊਂਡਾਂ ਦੇ ਵਿੱਚ ਤੁਸੀਂ ਅਤੇ ਪਾਰਕਾਂ ਦੇ ਵਿੱਚ, ਅਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਜ਼ਰੂਰ ਭੇਜੋ, ਤਾਂ ਜੋ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਜੇ ਤੁਹਾਡਾ ਸਭ ਦਾ ਸਾਥ ਰਿਹਾ ਇਸੇ ਤਰ੍ਹਾਂ ਹੀ, ਠੀਕ ਹੈ, ਤਾਂ ਇਹ ਵੱਡਾ ਉਪਰਾਲਾ ਹੋ ਕੇ ਜਾਊਗਾ, ਵੱਡੇ ਟੂਰਨਾਮੈਂਟ ਕਰਵਾਏ ਜਾਣਗੇ ਅਤੇ ਸੰਸਥਾ ਜਿਹੜੀ ਹੈਗੀ ਆ ਦਿਨ ਦੁਗਣੀ ਤੇ ਰਾਤ ਚੌਗੁਣੀ ਉਹ ਤਰੱਕੀਆਂ ਕਰਦੀ ਰਹੂ।